ਜੈਕਾਰਾ ਮਾਂ ਵੈਸ਼ਨੋ ਦੇਵੀ ਦਾ। ਬੋਲ ਸਾਚੇ ਦਰਬਾਰ ਕੀ ਜੈ। ਹੇ ਮਾਂ ਸੱਚੀਆਂ ਜੋਤਾਂ ਵਾਲੀ ਮਾਤਾ ਜੀ, ਤੁਹਾਡੀ ਸਦਾ ਕੀ ਜੈ।
ਸੋ ਸਤਿ ਸ਼੍ਰੀ ਅਕਾਲ ਦੋਸਤੋ, ਅ, ਜਿਸ ਤਰ੍ਹਾਂ ਆਪਾਂ ਪਿਛਲੇ ਦਿਨ ਇੱਕ ਵੀਡੀਓ ਪਾਈ ਸੀ ਕਿ ਜਿਹੜੇ ਕਿ ਚਾਰ ਜੁਲਾਈ ਨੂੰ ਜੋ ਕਿ ਸਾਹਨੇਵਾਲ ਤੋਂ ਇੱਕ ਮਾਤਾ ਵੈਸ਼ਨੋ ਦੇਵੀ ਦੇ ਦਰਬਾਰ ਤੇ ਜਿਹੜਾ ਕਿ ਇੱਕ ਭਗਤਜਨ ਨੇ ਦਰਸ਼ਨਾਂ ਦੇ ਲਈ ਜਾਣਾ ਸੀ। ਸੋ ਅੱਜ ਜਿਹੜੇ ਇਹ ਛੇ ਜੁਲਾਈ ਵਾਪਸੀ ਜਿਹੜਾ ਕਿ ਅ, ਟੈਂਕੋ ਪ੍ਰਾਪਰਟੀ ਡੀਲਰ ਦੇ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਸਾਹਨੇਵਾਲ ਤੋਂ, ਸਮੂਹ ਮੈਂਬਰ ਵੀ ਮੌਜੂਦ ਆ, ਗੱਲਬਾਤ ਕਰ ਲੈਂਦੇ ਹਾਂ। ਸਰ, ਪਹਿਲਾਂ ਜੈ ਮਾਤਾ ਦੀ।
ਜੈ ਮਾਤਾ ਦੀ ਸਰ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਮਾਤਾ ਵੈਸ਼ਨੋ ਦੇਵੀ ਦੇ ਦਰਬਾਰ ਤੇ ਜਾ ਕੇ ਆਏ ਹੋ?
ਵੀਰੇ, ਸਭ ਵਧੀਆ, ਫੁੱਲ ਵਰਗੇ ਗਏ, ਫੁੱਲ ਵਰਗੇ ਠੀਕ ਠਾਕ ਆ ਗਏ, ਖੁਸ਼ੀ ਖੁਸ਼ੀ। ਬਹੁਤ ਵਧੀਆ ਦਰਸ਼ਨ ਹੋਏ ਸਾਰੇ ਸਹਿਯੋਗ ਨਾਲ, ਬਹੁਤ ਵਧੀਆ, ਬਹੁਤ ਆਨੰਦਮਈ, ਬਹੁਤ ਵਧੀਆ ਹੋਏ।
ਅ, ਕਿੰਨੇ ਕੁ ਭਗਤ ਜਨ ਗਏ ਸੀ ਤੁਸੀਂ?
ਆਪਣੇ ਵੀਰੇ ਬਹੱਤਰ ਪੂਰਾ ਡੱਬਾ ਸੀ, ਬਹੱਤਰ ਬੰਦੇ ਸੀ ਪੂਰੇ।
ਬਾਈ ਟ੍ਰੇਨ ਜਾ ਕੇ ਆਏ ਹੋ?
ਬਾਈ ਟ੍ਰੇਨ ਜਾ ਕੇ ਆਏ। ਬਾਈ ਬਹੁਤ ਵਧੀਆ, ਉਹ ਬਹੁਤ ਵਧੀਆ।
ਅ, ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਗੱਲਬਾਤ ਕੀਤੀ ਸੀ, ਬ- ਮੁਲਾਕਾਤ ਹੋਈ ਸੀ ਜਦੋਂ ਆਪਣੇ ਨਾਲ, ਤਾਂ ਕਾਫੀ ਤੁਸੀਂ ਦੱਸਿਆ ਸੀਗਾ ਕਿ ਜਿਹੜੀਆਂ ਫੈਸਿਲਿਟੀਆਂ ਮਿਲ ਰਹੀਆਂ, ਕਿਸ ਤਰ੍ਹਾਂ ਦੇ ਰਹੀਆਂ ਭਗਤਜਨਾਂ ਦੇ ਵਿੱਚ, ਕਿਸ ਤਰ੍ਹਾਂ ਦਰਸ਼ਨ ਹੋਏ?
ਜਿਹੜੇ ਆਪਣੇ ਨਾਲ ਦੇ ਯਾਤਰੀ ਨੇ ਪੂਰਾ ਸਪੋਰਟ, ਪੂਰਾ ਸਹਿਯੋਗ ਵੀਰਾਂ ਨੇ ਸਾਰਿਆਂ ਰਲ ਕੇ ਬਹੁਤ ਵਧੀਆ, ਆਪਣੇ ਪਰਿਵਾਰ ਵਾਂਗੂ ਗਏ ਨੇ ਸਾਰੇ, ਮਤਲਬ ਸਾਰਿਆਂ ਰਲ ਕੇ ਬਹੁਤ ਵਧੀਆ, ਮਤਲਬ ਆਪਣਾ ਕੰਪਰੋਮਾਈਜ਼ ਵਧੀਆ, ਮਤਲਬ ਜਿਵੇਂ ਜਿਵੇਂ ਕਿਹਾ, ਜਿਵੇਂ ਟਾਈਮ ਤਾਂ ਆਪਣੇ ਸਾਰੇ ਪਾਬੰਦ ਰਹੇ, ਵਧੀਆ।
ਹਾਂਜੀ ਬੱਗਾ ਜੀ, ਕੀ ਕਹਿਣਾ ਚਾਹੁੰਦੇ ਹੋ, ਮਾਤਾ ਜੀ ਦੇ ਕੇ ਆਏ ਹੋ ਤਾਂ ਕਿਸ ਤਰ੍ਹਾਂ ਦਾ ਰਿਹਾ?
ਜੈਕਾਰਾ ਸ਼ੇਰਾਂ ਵਾਲੀ ਮਾਤਾ ਦਾ। ਉਹ ਸਾਚੇ ਦਰਬਾਰ ਕੀ ਜੈ। ਜਿਹੜੇ ਭਾਜੀ ਲੈ ਕੇ ਗਏ ਨੇ ਜੀ ਸਾਰੀ ਸੰਗਤ ਨੂੰ, ਬਹੁਤ ਹੀ ਵਧੀਆ ਦਰਸ਼ਨ ਮਾਤਾ ਜੀ ਦੇ ਹੋਏ ਨੇ, ਖੁੱਲੇ ਹੋਏ ਨੇ ਜੀ, ਤੇ ਬਹੁਤ ਕੋਈ ਚੀਜ਼ ਦੀ ਦਿੱਕਤ ਨਹੀਂ ਆਈ ਜੀ ਉੱਥੇ। ਬਹੁਤ ਹੀ ਜ਼ਿਆਦਾ ਖੁਸ਼ੀ ਮਨ ਨੂੰ ਮਿਲੀ ਹੈ ਜੀ ਸਾਰਿਆਂ ਨੂੰ।
ਅ, ਜਿਸ ਤਰੀਕੇ ਦੇ ਨਾਲ ਅ, ਵੈਸੇ ਤਾਂ ਦੇਖਿਆ ਜਾਂਦਾ ਇੱਕ ਦੋ ਮੈਂਬਰ ਲੈ ਕੇ ਜਾਣੇ ਮੁਸ਼ਕਲ ਹੋ ਜਾਂਦੇ ਆ ਪਰਿਵਾਰ ਵੱਲੋਂ, ਫਿਰ ਵੀ ਜਿਹੜੇ ਸੱਤਰ ਤੋਂ ਬਹੱਤਰ ਜਿਹੜੇ ਮੈਂਬਰ ਆ ਸਾਂਭਣੇ ਮੁਸ਼ਕਲ ਹੋ ਜਾਂਦੇ ਆ, ਤਾਂ ਕਿਸ ਤਰ੍ਹਾਂ ਦਾ ਰਿਹਾ ਤੁਹਾਡਾ?
ਬਹੁਤ ਵਧੀਆ ਜੀ। ਹਰ ਸਾਲ ਇਹ ਮਤਲਬ ਕਿ ਵੈਸ਼ਨੋ ਦੇਵੀ ਮਾਤਾ ਤੇ ਲੈ ਕੇ ਜਾਂਦੇ ਨੇ ਤੇ ਹਰ ਮਹੀਨੇ ਇਹ ਕਦੇ ਚਿੰਤਪੁਰਨੀ, ਕਦੇ ਜਵਾਲਾ ਜੀ, ਕਦੇ ਨੈਣਾ ਦੇਵੀ ਮਾਤਾ। ਦੋ ਸਾਲ ਤਾਂ ਜੀ ਮੈਨੂੰ ਹੋ ਗਏ ਜਾਂਦਿਆਂ ਨੂੰ।
ਜੀ, ਅ, ਲਗਾਤਾਰ ਤੁਸੀਂ ਅ, ਦੂਸਰੀ ਯਾਤਰਾ ਜੀ ਆਪਣੀ ਵੈਸ਼ਨੋ ਦੇਵੀ?
ਦੂਸਰੀ ਯਾਤਰਾ ਜੀ।
ਹਰੇਕ ਮਹੀਨੇ ਵੀ ਲੈ ਕੇ ਜਾਂਦੇ ਹੋ ਮਾਤਾ ਜੀ ਦੇ ਧਾਰਮਿਕ ਸਥਾਨਾਂ ਤੇ ਜਾਂਦੇ ਹੋ, ਕਿਹੜੇ ਕਿਹੜੇ ਸਥਾਨ ਤੇ ਜਾਂਦੇ ਹੋ?
ਨੈਣਾ ਦੇਵੀ ਚਾਹੀਦਾ ਜੀ, ਚਿੰਤਪੁਰਨੀ ਮਾਤਾ ਜੀ, ਜਵਾਲਾ ਜੀ, ਜਿੱਥੇ ਜਿੱਥੇ ਮਾਤਾ ਵੱਲੋਂ ਵੀ ਜਾਈਦਾ। ਹਰ ਮਹੀਨੇ ਬੱਸ ਚੱਲਦੀ ਹੈ ਜੀ, ਸਾਲ ਦੇ ਵਿੱਚ ਵੈਸ਼ਨੋ ਮਾਤਾ ਜ਼ਰੂਰ ਜਾਈਦਾ, ਹਰ ਸਾਲ ਜਾਵਾਂਗੇ।
ਜੀ ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਮਾਤਾ ਦੀ ਜੀ। ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ ਵੀ ਜਿਹੜਾ ਸਫ਼ਰ ਮਾਤਾ ਨੇ ਬੁਲਾਇਆ ਤੇ ਬਹੁਤ ਯਾਦਗਾਰੀ ਯਾਤਰਾ ਕਹਿ ਸਕਦੇ ਆ, ਤੇ ਇੱਕ ਜ਼ਿੰਦਗੀ ਦੇ ਯਾਦਗਾਰ ਖਿਆਲਾਂ ਦੇ ਵਿੱਚ ਇਹ ਯਾਤਰਾ ਜੁੜ ਗਈ ਸਾਡੀ। ਇੱਕ ਪਰਿਵਾਰ ਗਿਆ, ਪਰਿਵਾਰ ਆਪਣਾ ਜਿਹਨੂੰ ਕਹਿੰਦੇ ਵਧੀਆ ਤਰੀਕੇ ਮਾਤਾ ਦੇ ਦਰਸ਼ਨ ਕਰਕੇ, ਵਧੀਆ ਦਰਸ਼ਨ ਕਰਕੇ, ਜਿਹਨੂੰ ਕਹਿੰਦੇ ਨੱਚੇ ਟੱਪਦੇ ਗਏ, ਨੱਚੇ ਟੱਪਦੇ ਆਏ। ਉਹਦਾ ਬਸ ਹੁਣ ਕੀ ਇਹ ਤੋਂ ਬਾਅਦ ਮਤਲਬ ਕੀ ਫੀਲਿੰਗ ਹੁੰਦੀ ਹੈ, ਹੁਣ ਤੁਸੀਂ ਆਪ ਆਈਡੀਆ ਅੰਦਾਜ਼ਾ ਲਾ ਸਕਦੇ ਹੋ।
ਚਲੋ, ਦਰਸ਼ਨ ਵਧੀਆ ਹੋ ਗਏ ਮਾਤਾ ਜੀ।
ਬਹੁਤ ਵਧੀਆ ਦਰਸ਼ਨ ਹੋਏ ਜੀ। ਦਰਸ਼ਨ ਇੰਨੇ ਕਿ ਵਧੀਆ ਹੋਏ, ਇੰਨਾ ਵਧੀਆ ਮੌਸਮ ਸੀ, ਜਿਵੇਂ ਕਹਿੰਦੇ ਸਵਰਗਾਂ ਦੇ ਵਿੱਚ ਜਾ ਕੇ ਘੁੰਮ ਕੇ ਆਏ, ਤੇ ਮਹਾਮਾਈ ਦੀ ਇੰਨੀ ਕਿਰਪਾ ਹੋਈ ਸਾਰਿਆਂ ਤੇ, ਦਰਸ਼ਨ ਬਹੁਤ ਵਧੀਆ, ਸਭ ਤੋਂ ਵਧੀਆ।
ਚਲੋ ਆਪਾਂ ਇੱਕ ਗੱਲ ਕਰ ਲੈਂਦੇ ਹਾਂ, ਜਿਸ ਤੇ ਕਿ ਇੱਕ ਪਰਿਵਾਰ ਦੇ ਮੈਂਬਰਾਂ ਨੂੰ ਇੱਕ ਪਰਿਵਾਰ ਦਾ ਜਾਣਾ ਜਦੋਂ ਹੁੰਦਾ ਤਾਂ ਬਹੁਤ ਸਾਰਾ ਖਰਚਾ ਆ ਜਾਂਦਾ, ਤੇ ਇਹ ਜਿਹੜਾ ਉਪਰਾਲਾ ਜਿਹੜਾ ਸਾਹਨੇਵਾਲ ਦੇ ਵਿੱਚ ਕੀਤਾ ਗਿਆ ਹੈ, ਟਿੰਕੂ ਜੀ ਨੇ, ਹੋਰ ਗਗਨ ਜੀ ਨੇ, ਬਾਕੀ ਹੋਰ ਮੈਂਬਰ ਨਾਲ ਤੁਸੀਂ ਵੀ ਮੌਜੂਦ ਹੋ, ਇੱਕ ਪਰਿਵਾਰ ਦੇ ਤੋਂ ਗਏ ਹੋ, ਇੰਨੇ ਮੈਂਬਰ ਸਾਹਮਣੇ ਹੋ ਜਾਂਦੇ ਆ, ਤਾਂ ਕਿਸ ਤਰ੍ਹਾਂ ਦਾ ਜਿਹੜਾ ਰਿਹਾ?
ਦੇਖੋ ਜੀ, ਜੇ ਇਹ ਗੱਲ ਕਹੀਏ ਤੇ ਪਰਿਵਾਰ ਦੇ ਵਿੱਚ ਤਾਂ ਦਸ ਬੰਦੇ ਵੀ ਇੱਕ ਵਾਰ ਸੰਭਾਲਣੇ ਮੁਸ਼ਕਿਲ ਹੋ ਜਾਂਦੇ ਨੇ। ਉਹਦੇ ਵਿੱਚੋਂ ਵੀ ਦੋ ਬੰਦੇ, ਤਿੰਨ ਬੰਦੇ ਕਹਿੰਦੇ ਨੇ ਮੇਰਾ ਆਹ ਨਹੀਂ ਪੂਰਾ ਹੋਇਆ, ਮੇਰਾ ਆਹ ਨਹੀਂ ਪੂਰਾ ਹੋਇਆ, ਤੇ ਬਹੱਤਰ ਬੰਦੇ ਸੰਭਾਲਨੇ ਆਪਣੇ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਬਹੱਤਰ ਬੰਦਿਆਂ ਨੂੰ ਲੈ ਕੇ ਜਾਣਾ ਤੇ ਲੈ ਕੇ ਜਾਣਾ ਠੀਕ ਹੈ ਜੀ, ਸ਼ਰਧਾਲੂ ਗਏ, ਸੰਗਤ ਗਈ, ਪਰ ਜਿਹੜੀ ਸਭ ਤੋਂ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਵੀ ਸਹੀ ਸਲਾਮਤ ਠੀਕ ਠਾਕ ਵਾਪਸੀ ਆਵੇ। ਜਿਹੜੀ ਵਾਪਸੀ ਦੀ ਜ਼ਿੰਮੇਵਾਰੀ ਆ ਉਹ ਬਹੁਤ ਮੁਸ਼ਕਿਲ ਹੁੰਦੀ ਹੈ, ਸਾਰਿਆਂ ਨੂੰ ਪਤਾ ਹੈ। ਤੇ ਸੇਵਾ ਜਿਹੜੀ ਹੈ ਇਹ ਇਹ ਸੇਵਾ ਭਾਵਨਾ ਤੋਂ ਬਿਨਾਂ ਨਹੀਂ ਹੁੰਦੀ, ਇਹ ਬਹੁਤ ਵੱਡੀ ਸੇਵਾ ਹੋ ਜਾਂਦੀ ਹੈ।
ਬਿਲਕੁਲ, ਹੋਰ ਵੀ ਹਾਂਜੀ, ਤੁਸੀਂ ਵੀ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਜੈ ਮਾਤਾ ਦੀ। ਇਹ ਯਾਤਰਾ ਯਾਦਗਾਰੀ ਯਾਤਰਾ ਵਾ। ਹਰੇਕ ਮਹੀਨੇ ਯਾਤਰਾ ਜਾਂਦੀ ਹੈ, ਬੱਸਾਂ ਜਾਂਦੀਆਂ। ਸਾਲ 'ਚ ਦੋ ਵਾਰ ਨਾ ਇੱਕ ਵਾਰ ਵੈਸ਼ਨੋ ਮਾਤਾ ਜਾਂਦੀ ਹੈ ਯਾਤਰਾ। ਬਹੁਤ ਵਧੀਆ ਯਾਤਰਾ ਵਾ, ਸਾਰਾ ਪਰਿਵਾਰ ਵਾਂਗੂ ਰਹੇ ਆ। ਸਾ- ਸਾਰਾ ਅਰੇਂਜਮੈਂਟ ਬਹੁਤ ਵਧੀਆ ਸੀ, ਰਹਿਣਾ, ਖਾਣਾ ਪੀਣਾ ਸਭ ਬਹੁਤ ਵਧੀਆ ਸੀਗਾ।
ਜੀ, ਨੌਜਵਾਨ ਵੀ ਗਏ ਨੇ, ਬੱਚੇ ਵੀ ਗਏ ਨੇ?
ਹਾਂਜੀ, ਬੱਚੇ ਵੀ ਗਏ ਆ ਜੀ, ਸਾਡੇ ਬੱਚੇ ਗਏ ਆ, ਬਾਕੀ ਉਹ ਸਾਰੇ ਆਪਣੇ ਹੀ ਬੱਚੇ ਆ, ਪਰਿਵਾਰ ਦੇ ਬੱਚੇ ਗਏ ਆ। ਬਹੁਤ ਵਧੀਆ ਲੱਗਿਆ ਸਾਨੂੰ।
ਬਿਲਕੁਲ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੈ ਮਾਤਾ ਦੀ ਜੀ, ਇਹ ਜੈ ਮਾਤਾ ਦੀ ਜੀ। ਇਹ ਕਹਿੰਦੇ ਟਿੰਕੂ ਭਾਜੀ ਜਿਹੜੇ ਲੈ ਕੇ ਗਏ ਨੇ ਜੀ, ਪਰਿਵਾਰ ਵਾਂਗੂ ਲੈ ਕੇ ਗਏ ਨੇ। ਜਿਹੜਾ ਵੀ ਬੰਦਾ ਘਰ ਦਾ ਮੈਂਬਰ ਆਪਣਾ ਇੱਕ ਨਹੀਂ ਆਉਂਦਾ ਘਰ ਦੇ ਵਿੱਚ, ਉਹਨੂੰ ਵੀ ਬੰਦਾ ਉਡੀਕਦਾ ਵਾ। ਇਹਨਾਂ ਨੇ ਬਹੁਤ ਵਧੀਆ ਉਹ ਕੀਤਾ। ਅਸੀਂ ਰਾਤ ਨੂੰ ਪੌਣੇ ਦੋ ਵਜੇ ਆਏ ਹਾਂ, ਪੌਣੇ ਦੋ ਵਜੇ ਤੱਕ ਬੰਦਾ ਸੁੱਤਾ ਨਹੀਂ ਹੈਗਾ ਤੇ ਸਾਨੂੰ ਉਡੀਕ ਕੇ ਸਾਰੇ ਬੰਦਿਆਂ ਨੂੰ ਵੀ ਕੀ ਗੱਲ ਹੋਈ, ਕੀ ਨਹੀਂ, ਕਾਹਦੇ ਪਿੱਛੇ ਤੁਸੀਂ ਲੇਟ ਹੋਏ ਹੋ। ਤੇ ਨਹੀਂ ਅਗਲਾ ਕਹਿੰਦਾ ਹਾਂ ਵੀ ਅਸੀਂ ਅੱਜ ਜਾ ਕੇ ਪੈ ਜਾਂਦੇ ਹਾਂ, ਤੇ ਓਨਾ ਚਿਰ ਸੁੱਤਾ ਹੀ ਨਹੀਂ ਹੈਗੇ। ਇਹਨੇ ਜ਼ਿੰਮੇਵਾਰੀ ਹਰ ਚੀਜ਼ ਦੀ ਬਹੁਤ ਵਧੀਆ।
ਇੱਕ ਪਰਿਵਾਰ ਵਾਂਗ ਕੇਅਰ ਕੀਤੀ ਜਾਂਦੀ?
ਹਾਂਜੀ, ਬਹੁਤ ਵਧੀਆ ਕੇਅਰ ਕੀਤੀ ਜੀ ਪਰਿਵਾਰ ਵਾਂਗੂ।
ਤੇ ਵੈਸੇ ਵੀ ਉਪਰਾਲਾ ਕਰਦੇ ਨੇ, ਹਰ ਮਹੀਨੇ ਲੈ ਕੇ ਜਾਂਦੇ ਨੇ, ਤੇ ਕਿਸ ਤਰ੍ਹਾਂ ਦੇਖਦੇ ਹੋ ਉਪਰਾਲੇ ਨੂੰ?
ਬਹੁਤ ਬਹੁਤ ਵਧੀਆ ਉਪਰਾਲਾ ਜੀ, ਇਹ ਜਿਹਾ ਉਪਰਾਲਾ ਦੇਖਣਾ ਨਹੀਂ। ਮਾਂ ਮਾਈ ਦੀ ਕਿਰਪਾ ਇਹਨਾਂ ਤੇ ਬਣਾਈ ਰੱਖੇ।
ਇਸ ਦੇ ਨਾਲ ਨਾਲ ਧਾਰਮਿਕ ਸਥਾਨਾਂ ਦੇ ਦਰਸ਼ਨ ਵੀ ਹੋ ਜਾਂਦੇ ਆ ਤੇ ਬੱਚੇ ਵੀ ਜੁੜ ਜਾਂਦੇ ਨੇ।
ਹਾਂਜੀ ਹਾਂਜੀ ਬੱਚੇ ਵੀ ਜੁੜ ਜਾਂਦੇ ਨੇ, ਬਜ਼ੁਰਗ ਵੀ। ਕਹਿਣ ਦਾ ਬਹੁਤ ਵਧੀਆ ਜੀ ਮਾਤਾ ਦਾ।
ਚਲੋ ਇੱਕ ਬਹਾਨਾ ਬਣ ਜਾਂਦਾ, ਵੈਸੇ ਇਕੱਲਾ ਬੰਦਾ ਨਹੀਂ ਜਾ ਪਾਉਂਦਾ ਤਾਂ ਸਾਰੇ ਇਕੱਠੇ ਹੋ ਜਾਂਦੇ।
ਹਾਂਜੀ ਹਾਂਜੀ, ਸਾਰੇ ਇਕੱਠੇ ਹੋ ਕੇ ਸਾਰੀ ਸੰਗਤ, ਇੱਕ ਘਰ ਦਾ ਪਰਿਵਾਰ ਲਿਜਾਣਾ ਬੰਦੇ ਨੂੰ ਔਖਾ ਹੋ ਜਾਂਦਾ, ਤਾਂ ਫਿਰ ਬਹੱਤਰ ਬੰਦਿਆਂ ਦਾ ਇਹਨਾਂ ਨੇ ਹਰ ਚੀਜ਼ ਦੀ, ਚਾਹ ਪਾਣੀ ਦਾ, ਰੋਟੀ ਦਾ ਅਰੇਂਜਮੈਂਟ, ਹਰੇਕ ਹੋਟਲ ਦਾ ਪੈਣਾ, ਹਾਂ ਵੀ ਜਿਹਨੇ ਜਿ- ਜਿੱਦਾਂ ਦਾ ਪੈਣਾ ਆਪਣਾ ਪੈ ਜਾਓ, ਬੈਠਣਾ ਬਹਿ ਜਾਓ। ਇਹਨਾਂ ਨੂੰ ਬਹੁਤ ਵਧੀਆ ਇਹਨਾਂ ਦਾ ਉਹ ਜੈ ਮਾਤਾ ਦੀ, ਇਹਨਾਂ ਦਾ ਕਿਰਪਾ ਬਣਾਈ ਰੱਖੇ।
Thank you ਜੀ। ਸੋ ਹੋਰ ਵੀ ਅ, ਜਿਹੜੇ ਮੈਂਬਰ ਮੌਜੂਦ ਆ, ਕੀ ਕਹਿਣਾ ਚਾਹੁੰਦੇ ਹੋ ਆਂਟੀ ਜੀ, ਜਾ ਕੇ ਆਏ ਹੋ ਅੱਜ,
ਹਾਂਜੀ ਹਾਂਜੀ, ਪਹਿਲਾਂ ਤਾਂ ਸਾਰਿਆਂ ਨੂੰ ਜੈ ਮਾਤਾ ਦੀ, ਜੈਕਾਰਾ ਮਾਤਾ ਵੈਸ਼ਨੋ ਦਾ, ਬੋਲ ਸਾਚੇ ਦਰਬਾਰ ਕੀ ਜੈ।
ਕਿਸ ਤਰ੍ਹਾਂ ਦਾ ਰਿਹਾ?
ਬਹੁਤ ਵਧੀਆ ਜੀ।
ਦਰਸ਼ਨ ਹੋ ਗਏ ਮਾਤਾ ਜੀ ਦੇ?
ਹਾਂਜੀ ਹਾਂਜੀ, ਬਹੁਤ ਵਧੀਆ ਦਰਸ਼ਨ ਹੋਇਆ ਜੀ। ਸਾਨੂੰ ਇਹ ਦਰਸ਼ਨ ਹੈ ਜਿਹੜੀ ਪਹਿਲੀ ਵਾਰ ਹੋਇਆ, ਆਪਾਂ ਖੜ ਕੇ ਉੱਤੇ।
ਬਾਈ ਟ੍ਰੇਨ ਗਏ ਹੋ ਜੀ?
ਹਾਂਜੀ ਜੀ।
ਅ, ਕਿੰਨੇ ਕੁ ਮੈਂਬਰ ਗਏ ਸੀਗੇ?
ਬਹੱਤਰ ਮੈਂਬਰ ਗਏ, ਬਹੱਤਰ।
ਬਹੱਤਰ ਮੈਂਬਰ ਗਏ ਹੋ, ਕਿਸ ਤਰ੍ਹਾਂ ਦਾ ਰਿਹਾ ਪਰਿਵਾਰਕ ਮੈਂਬਰਾਂ ਦਾ ਮਾਹੌਲ ਰਿਹਾ ਜਾਂ ਕਿਸ ਤਰ੍ਹਾਂ?
ਨਹੀਂ, ਪਰਿਵਾਰਿਕ ਮੈਂਬਰ ਦੀ ਤਰ੍ਹਾਂ ਸਾਨੂੰ ਲੈ ਕੇ ਗਏ, ਬਹੁਤ ਸਾਡੀ ਟੇਕ ਕੇਅਰ ਕੀਤੀ ਹੈ ਬਹੁਤ।
ਜਿਸ ਤਰ੍ਹਾਂ ਦਾ ਉਪਰਾਲਾ ਕੀਤਾ ਗਿਆ ਟਿੰਕੂ ਜੀ ਵੱਲੋਂ ਜਾਂ ਹੋਰ ਮੈਂਬਰ ਦੇ ਨਾਲ ਮੌਜੂਦ ਰਹੇ ਨੇ, ਤਾਂ ਕਿਸ ਤਰ੍ਹਾਂ ਦਾ ਉਪਰਾਲਾ ਜਿਹੜਾ ਇਹਨਾਂ ਦਾ ਹੋਇਆ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਉਪਰਾਲਾ ਕੀਤਾ ਗਿਆ ਸੀ।
ਕੀ ਕਹਿਣਾ ਚਾਹੁੰਦੇ ਹੋ ਇਸ ਤਰ੍ਹਾਂ ਦੇ ਮਤਲਬ ਜਿਹੜੇ ਉਪਰਾਲੇ ਜਾਂ ਆਉਣਾ ਜਾਣਾ ਚਾਹੀਦਾ ਧਾਰਮਿਕ ਸਥਾਨ ਤੇ?
ਹਾਂਜੀ ਜੀ, ਜ਼ਰੂਰ ਆਉਣੇ ਚਾਹੀਦੇ ਇਹੋ ਜਿਹੇ ਉਪਰਾਲੇ, ਹਰ ਕਿਸੇ ਨੂੰ ਵੀ ਕੋਈ ਕੋਈ ਕਰ ਸਕਦਾ ਹੈ।
ਸਾਰੇ ਸਾਹਨੇਵਾਲ ਤੋਂ ਹੀ ਆਏ ਜੀ?
ਹਾਂਜੀ, ਸਾਰੇ ਸਾਹਨੇਵਾਲ ਤੋਂ ਆਏ ਅਸੀਂ।
ਹਾਂਜੀ।
ਜੈ ਮਾਤਾ ਦੀ ਜੀ।
ਕੀ ਨਾਮ ਹੈ ਜੀ ਆਪਣਾ?
ਰੋਮਨ।
ਅਹ ਕੀ ਕਹਿਣਾ ਚਾਹੁੰਦੇ ਹੋ, ਮਾਤਾ ਜੀ ਦੇ ਦਰਸ਼ਨ ਕਰਕੇ ਆਏ ਹੋ?
ਬਹੁਤ ਖੁੱਲੇ ਦਰਸ਼ਨ ਹੋਏ ਆ, ਪਹਿਲੀ ਵਾਰ ਹੋਇਆ ਸਾਨੂੰ ਏਦਾਂ ਦੇ ਦਰਸ਼ਨ। ਵਿਆ ਪੰਜ ਵਾਰ ਹੋ ਗਿਆ ਮੈਨੂੰ ਅੱਜ ਲਗਾ ਕੇ, ਇਸ ਵਾਰ ਲਾ ਕੇ, ਪਰ ਇਸ ਵਾਰ ਇੰਨੇ ਖੁੱਲੇ ਦਰਸ਼ਨ ਹੋਏ ਨਾ ਕਦੇ ਜ਼ਿੰਦਗੀ 'ਚ ਹੋਇਆ ਨਹੀਂ ਸੀ, ਕਿਉਂਕਿ ਸਰਦਾ ਤੇ ਭਾਵਨਾ ਨਾਲ ਹੁੰਦਾ ਇਹ ਦਰਸ਼ਨ, ਐਵੇਂ ਨਹੀਂ ਹੁੰਦਾ। ਬਹੁਤ ਜ਼ਿਆਦਾ ਸਰਦਾ ਤੇ ਭਾਵਨਾ ਹੈ ਇਹਨਾਂ ਵਿੱਚ। ਮੈਂ ਕਹਿੰਦੀ ਆ ਇਹ ਇਹਨਾਂ ਵਰਗੇ ਕੋਈ ਅੱਗੇ ਆ ਸਕਦਾ ਤਾਂ ਆ- ਆਉਣਾ ਚਾਹੀਏ, ਕਿ ਬਹੁਤ ਸਰਦਾ ਭਾਵਨਾ ਨਾਲ ਲੈ ਕੇ ਗਏ ਆ। ਤਾਂ ਮੈਂ ਘਰੋਂ ਕੱਲੀ ਗਈ ਆ, ਪਰ ਮੈਨੂੰ ਕੱਲੀ ਦਾ ਕੋਈ ਮਹਿਸੂਸ ਨਹੀਂ ਹੋਇਆ ਕਿ ਮੈਂ ਕੱਲੀ ਗਈ ਆ, ਕਿ ਇੱਕ ਪਰਿਵਾਰ ਦੇ ਤਰ੍ਹਾਂ ਲੈ ਕੇ ਗਏ ਆ, ਇੱਕ ਬੱਚੇ ਦੇ ਤਰ੍ਹਾਂ ਮਾਵਾਂ ਨੂੰ ਲੈ ਕੇ ਗਏ ਆ, ਤੇ ਤਾਂ ਕਰਕੇ ਬਹੁਤ ਖੁੱਲੇ ਦਰਸ਼ਨ ਹੋਏ ਆ। ਮੈਂ ਬਹੁਤ ਬਹੁਤ ਧੰਨਵਾਦ ਕਰਦੀ ਆ ਇਹਨਾਂ ਨੂੰ। ਮਾਤਾ ਰਾਣੀ ਦਿਨ ਦੁਗਣੀ ਰਾਤ ਚੁਗਣੀ ਕਰੇ।
ਬਿਲਕੁਲ, ਸੋ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ, ਸਰ ਕੀ ਕਹਿਣਾ ਚਾਹੁੰਦੇ
ਇੱਥੇ ਹੀ ਮੈਂ ਨਾ ਨਾਲ ਇੱਕ ਛੋਟੀ ਜਿਹੀ ਤੇ ਬਹੁਤ ਬੜਾ ਮੈਸੇਜ ਸਮਝ ਸਕਦੇ ਹਾਂ ਵੀ ਜਿਹੜੀ ਸਭ ਤੋਂ ਵੱਡੀ ਗੱਲ, ਯੰਗ ਬੱਚੇ ਜਿਹੜੇ ਨਾਲ ਜੁੜੇ, ਯੰਗ ਬੱਚੇ ਸਾਡੇ ਸਾਰੇ ਸਾਡੇ ਬੱਚੇ ਨੇ ਯੰਗ, ਜਿਹੜੇ ਕਿ ਅੱਜ ਦੇ ਟਾਈਮ ਦੇ ਵਿੱਚ ਯੂਥ ਦਾ ਧਿਆਨ ਹੋਰ ਪਾਸੇ ਜਾ ਰਿਹਾ, ਜਿਹੜਾ ਸਭ ਨੂੰ ਪਤਾ ਸਾਡੇ ਪੰਜਾਬ ਦੇ ਯੂਥ ਦਾ ਖਾਸ ਤੌਰ ਤੇ। ਤੇ ਜਦ ਇਹੋ ਜਿਹੇ ਧਾਰਮਿਕ ਸਥਾਨਾਂ ਨਾਲ ਜੁੜਦੇ ਨੇ ਤੇ ਬੱਚੇ ਦਾ ਮਾਈਂਡ ਸੈੱਟ ਹੁੰਦਾ ਹੈ ਧਰਮ ਵੱਲ, ਚੰਗੇ ਪਾਸੇ, ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ ਬੱਚੇ ਦਾ ਧਿਆਨ ਚੰਗੇ ਪਾਸੇ ਲੱਗਦਾ ਹੈ। ਤੇ ਇਹ ਮੈਂ ਖਾਸ ਤੌਰ ਤੇ ਸਪੈਸ਼ਲ ਮੈਸੇਜ ਦੇਣਾ ਚਾਹੁੰਦਾ ਵੀ ਹਰੇਕ ਨੂੰ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਨੇ।
ਹੋ? ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਪਹਿਲੀ ਵਾਰ ਗਏ ਹੋ ਨਾਲ?
ਹਾਂਜੀ, ਪਹਿਲੀ ਵਾਰ।
ਕਿਸ ਤਰ੍ਹਾਂ ਰਿਹਾ ਤੁਹਾਡਾ ਇਸ ਵਾਰੀ ਮਾਤਾ ਵੈਸ਼ਨੋ ਦੇਵੀ ਦੇ ਮਾਤਾ ਜੀ ਦੇ ਦਰਸ਼ਨ ਠੀਕ ਹੋਏ?
ਹਾਂਜੀ, ਬਹੁਤ ਵਧੀਆ ਹੋਏ। ਬਹੁਤ ਬਹੁਤ ਧੰਨਵਾਦ ਟਿੰਕੂ ਭਾਜੀ ਦਾ, ਜਿਨ੍ਹਾਂ ਨੇ ਸਾਨੂੰ ਦਰਸ਼ਨ ਕਰਾਏ।
ਬੱਚੇ ਵੀ ਗਏ ਨਾਲ ਛੋਟੇ ਛੋਟੇ ਕੇ ਗਏ?
ਬੱਚੇ ਹੈ ਬੱਚੇ ਹੈ ਗਏ ਤੇ ਛੋਟੇ ਛੋਟੇ ਬੱਚੇ ਗਏ।
ਹਾਂਜੀ, ਤੇ ਕਿਸ ਤਰ੍ਹਾਂ ਦਾ ਰਿਹਾ ਟੂਰ ਤੁਹਾਡਾ?
ਯਾਨੀ ਬਹੁਤ ਬਹੁਤ ਵਧੀਆ ਰਿਹਾ।
ਜੀ, ਬਹੁਤ ਵਧੀਆ ਦਰਸ਼ਨ ਹੋਏ। ਟਿੰਕੂ ਸਾਹਨੇਵਾਲ ਤੋਂ ਸਾਰੀ ਇਹਨਾਂ ਦੀ ਜਿਹੜੀ ਗਰੁੱਪ ਬਣਿਆ ਹੋਇਆ ਲੈ ਕੇ ਆਉਂਦਾ ਅਹ ਮਾਤਾ ਦੇ ਦਰਬਾਰ ਤੇ, ਕਦੇ ਨੈਣਾ ਦੇਵੀ, ਕਦੇ ਚਿੰਤਪੁਰਨੀ ਜਵਾਲਾ ਜੀ। ਹੁਣ ਅਸੀਂ ਵੈਸ਼ਨੋ ਮਾਤਾ ਤੋਂ ਆਏ ਹਾਂ। ਬਹੁਤ ਵਧੀਆ ਅਮ, ਸਾਡੇ ਦਰਸ਼ਨ ਹੋਏ ਨੇ, ਬਹੁਤ ਹੈਲਪ ਵੀ ਸਾਰਿਆਂ ਦੀ ਕੀਤੀ ਆ। ਅਸੀਂ ਸੋਚ ਕੇ ਨਹੀਂ ਸੀ ਆਏ ਵੀ ਸਾਡੇ ਇੰਨੇ ਵਧੀਆ ਦਰਸ਼ਨ ਹੋ ਜਾਣਗੇ, ਪਰ ਸਾਡੇ ਬਹੁਤ ਵਧੀਆ ਦਰਸ਼ਨ ਹੋਏ ਨੇ, ਖੁੱਲੇ ਹੋਏ ਨੇ ਭੈਰੋ ਬਾਬਾ ਦੇ ਤੇ ਵੈਸ਼ਨੋ ਮਾਤਾ ਦੇ। ਬਹੁਤ ਵਧੀਆ।
ਕਿਸ ਤਰ੍ਹਾਂ ਦਾ ਰਿਹਾ ਟੂਰ ਜੀ ਇਸ ਵਾਰੀ ਜਿਹੜਾ ਮਾਤਾ ਵੈਸ਼ਨੋ?
ਬਹੁਤ ਵਧੀਆ ਰਿਹਾ, ਬਹੁਤ ਵਧੀਆ ਰਿਹਾ। ਕੱਲ ਬਹੁਤ ਵਧੀਆ ਬੁੱਕ ਕੀਤਾ ਸੀ।
ਕਿੰਨੇ ਕੁ ਮੈਂਬਰ ਗਏ?
ਰੋਟੀ ਪਾਣੀ ਦਾ ਬਹੁਤ ਵਧੀਆ ਸਿਸਟਮ ਸੀ, ਲੈ ਕੇ ਜਾਣ ਦਾ, ਲੈ ਕੇ ਆਉਣ ਦਾ ਬਹੁਤ ਵਧੀਆ ਸਿਸਟਮ ਆ। ਉੱਥੇ ਵੀ ਜਿਹਨੂੰ ਵੀ ਕਿਸੇ ਤਰ੍ਹਾਂ ਦੀ ਵੀ ਹੈਲਪ ਦੀ ਲੋੜ ਸੀ, ਉਹ ਹੈਲਪ ਵੀ ਕਰਦੇ ਸੀ। ਹਾਂ, ਸਾਰੇ ਸੁਸ- ਇਹਨਾਂ ਦੀ ਵੈਲਫੇਅਰ ਸੁਸਾਇਟੀ ਬਣੀ ਆ, ਗਰੁੱਪ ਬਣਿਆ, ਬਹੁਤ ਹੈਲਪ ਕਰਦੇ ਨੇ, ਸਾਰੇ ਬੱਚੇ ਹੈਲਪਫੁਲ ਨੇ।
ਹਰ ਮਹੀਨੇ ਵੈਸੇ ਤਾਂ ਸੇਵਾ ਲੈ ਕੇ ਹੀ ਜਾਂਦੇ ਆ ਇਹ, ਪਰ ਚਾਰ ਤਰੀਕ ਨੂੰ ਵੈਸ਼ਨੋ ਮਾਤਾ ਦੀ ਯਾਤਰਾ ਗਈ ਹੈ, ਬਹੁਤ ਵਧੀਆ ਰਹੀ ਹੈ, ਬਹੁਤ ਅੱਛੀ। ਸਭ ਨੇ ਬਹੁਤ ਮਾਤਾ ਦੇ ਦਰਸ਼ਨ ਖੁੱਲੇ ਕੀਤੇ ਹੈ।
ਬਹੁਤ ਵਧੀਆ ਐਕਸਪੀਰੀਅੰਸ ਰਿਹਾ।
ਦਰਸ਼ਨ ਹੋਏ ਮਾਤਾ ਜੀ ਦੇ?
बहुत बढ़िया हुए, जैसा सोचा नहीं था पर बहुत अच्छे हो गए। टाइम से पहुंच गए, रिटर्न भी अच्छा हो गया और सब मिलजुल के गए।
अ, जैसे जो मतलब इन लोगों ने बोला था अभी रहने का, खाने पीने का सब प्रबंध था, वो
हाँ जी, पहले से कर रखा था बुक होटल और जिस हिसाब से टाइमिंग बनाई थी जैसे जैसे पहुंचने की, वैसे वैसे सारा टाइम से हो गया। हाँ जी।
ਬਹੁਤ ਵਧੀਆ, ਬਹੁਤ ਵਧੀਆ ਜੀ, ਬਹੁਤ ਵਧੀਆ ਅਰੇਂਜਮੈਂਟ ਸੀਗਾ ਵੀਰ ਜੀ ਵੱਲੋਂ। ਮਤਲਬ ਕਿ ਮਤਲਬ ਰੇਲਵੇ ਸਟੇਸ਼ਨ ਤੋਂ ਲੈ ਕੇ ਹੋਟਲ ਤੱਕ, ਹੋਟਲ ਤੋਂ ਲੈ ਕੇ ਭਵਨ ਤੱਕ, ਭਵਨ ਤੋਂ ਭੈਰੋਨਾਥ ਦੇ ਮੰਦਿਰ ਤੱਕ, ਨੀਚੇ ਤੱਕ, ਦੁਆਰਾ ਕਟਰੇ ਸ਼ਹਿਰ ਤੱਕ ਤੇ ਉਸ ਤੋਂ ਬਾਅਦ ਖਾਣ ਪੀਣ ਦੀ ਫੈਸਿਲਿਟੀ ਸਾਰੀ ਵਧੀਆ ਰਹੀ।
ਤੇ ਕਿੰਨੇ ਕੁ ਮੈਂਬਰਾਂ ਦੇ ਵੱਲੋਂ ਉਪਰਾਲਾ ਕੀਤਾ ਜਾਂਦਾ ਜੀ?
ਬਹੱਤਰ ਬੰਦੇ ਸੀਗੇ, ਮਤਲਬ ਕਿ ਪੂਰੇ।
ਗਏ ਨੇ ਤੇ ਸਾਹਨੇਵਾਲ ਤੋਂ ਜਿਸ ਤਰ੍ਹਾਂ ਟਿੰਕੂ ਜੀ ਹੈਗੇ ਨੇ ਨਾਲ, ਤੁਸੀਂ ਉਹਨਾਂ ਦੇ ਮੈਂਬਰ ਜੁੜੇ ਹੋ?
ਹਾਂਜੀ।
ਤੇ ਕਿੰਨੇ ਕੁ ਮੈਂਬਰਾਂ ਦਾ ਜਿਹੜਾ ਨਾਲ ਸਹਿਯੋਗ ਮਿਲਦਾ ਜੀ?
ਮਤਲਬ ਇਹ ਸਾਰੇ ਸਮੂਹ ਮੈਂਬਰ ਇਹ ਮਤਲਬ ਕਿ ਇੱਕ ਤਰ੍ਹਾਂ ਦੀ ਗਰੁ ਮਤਲਬ ਕਿ ਫੈਮਿਲੀ ਦੀ ਤਰ੍ਹਾਂ ਇਹਨਾਂ ਨੂੰ ਮੰਨਦੇ ਆ ਸਾਰੇ, ਮਤਲਬ ਸੇਵਾਦਾਰ ਵੀ ਨੇ ਸਾਰੇ, ਮਤਲਬ ਭਗਤ ਵੀ ਨੇ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਜੀ, ਕਿਸ ਤਰ੍ਹਾਂ ਦਾ ਰਿਹਾ?
ਬਹੁਤ ਬਹੁਤ ਸੋਹਣਾ ਰਿਹਾ ਜੀ। ਹਰ ਹਰ ਫੈਸਿਲਿਟੀ ਇਹਨਾਂ ਵੱਲੋਂ ਮਤਲਬ ਕੀਤੀ ਗਈ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਆਈ ਹੈਗੀ। ਬਹੁਤ ਸੋਹਣੇ ਦਰਸ਼ਨ ਹੋਏ ਨੇ ਸਾਨੂੰ ਮਾਤਾ ਦੇ ਉੱਥੇ।
ਜਿਸ ਤਰ੍ਹਾਂ ਆਮ ਤੌਰ ਤੇ ਜਿਸ ਤਰ੍ਹਾਂ ਆਪਾਂ ਜਾਂਦੇ ਹਾਂ ਫੈਮਿਲੀ ਵਿੱਚ
ਹਾਂਜੀ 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 ਸੇਮ ਸੇਮ, ਉਸ ਤੋਂ ਵੀ ਵੱਧ ਕੇ ਜੀ। ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆਉਣ ਦਿੱਤੀ, ਦੇਖ ਲਓ ਇਹਨਾਂ ਨੇ ਜੀ।
ਜੀ, ਮਾਤਾ ਵੈਸ਼ਨੋ ਰਾਣੀ ਦਾ ਟੂਰ ਬਹੁਤ ਵਧੀਆ ਰਿਹਾ ਜੀ। ਸਾਰੇ ਯਾਤਰੀ ਬਹੁਤ ਵਧੀਆ ਰਹੇ ਆ ਜੀ। ਅਰੇਂਜਮੈਂਟ ਬਹੁਤ ਵਧੀਆ ਸੀਗਾ।
ਹਾਂਜੀ।
ਹਾਂਜੀ।
कैसा रहा आपका दर्शन?
ਬਹੁਤ ਵਧੀਆ ਰਿਹਾ।
जो टूर था, जो अपने अ, सभी मेंबर इकट्ठे होकर गए हैं, तो कैसा रहा इन लोगों का?
ਹਾਂਜੀ। ਬਹੁਤ ਵਧੀਆ ਸਫ਼ਰ ਰਿਹਾ। ਸਾਰੇ ਜਾਣੇ ਜਿਵੇਂ ਗਏ ਸੀ ਹੱਸ ਖੇਡ ਕੇ, ਉਵੇਂ ਹੱਸ ਖੇਡ ਕੇ ਵਾਪਸ ਆਏ ਆ। ਸਫ਼ਰ ਬਹੁਤ ਵਧੀਆ ਰਿਹਾ, ਦਰਸ਼ਨ ਵੀ ਬਹੁਤ ਵਧੀਆ ਹੋਏ ਨੇ।
ਬਹੁਤ ਵਧੀਆ ਰਿਹਾ, ਵਧੀਆ ਸਗੋਂ ਲੈ ਕੇ ਗਏ ਨੇ ਸਭ ਨੂੰ, ਦਰਸ਼ਨ ਹੋ ਗਏ ਸਭ ਦੇ, ਮਾਤਾ ਰਾਣੀ ਦੇ ਦਰਸ਼ਨ ਵੀ ਬਹੁਤ ਸੋਹਣੇ ਹੋਏ ਨੇ। ਹਾਂ, ਸਾਰੇ ਗਰੁੱਪ ਮੈਂਬਰ ਬਹੁਤ ਖੁਸ਼ ਨੇ।